ਆ ਮੀਡੀਆ ਦੇ ਵਿੱਚ ਖਬਰਾਂ ਆ ਰਹੀਆਂ ਕਿ ਜਿਹੜੇ ਹੰਸਰਾਜ ਹੰਸਾ ਇਹ ਬੀਜੇਪੀ ਨੂੰ ਛੱਡ ਸਕਦੇ ਆ ਤੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੀ ਸੀਟ ਲੜ ਸਕਦੇ ਆ। ਯਾਰ ਕਿੱਡੀ ਕੁ ਗੱਲ ਆ ਜੇ ਲੜ ਲੈਣਗੇ। ਤੇ ਜਿਹੜਾ ਰਿੰਕੂ ਸੀ, ਉਹਨੇ ਪਹਿਲਾਂ ਕਾਂਗਰਸ ਛੱਡੀ, ਫਿਰ ਉਹਨੇ ਹੁਣ ਝਾੜੂ ਵੀ ਛੱਡ ਕੇ ਤੇ ਉਹ ਬੀਜੇਪੀ ਦੇ ਵਿੱਚ ਜਾਂਦਾ ਰਿਹਾ। ਤੇ ਜਿਹੜਾ ਰਵਨੀਤ ਬਿੱਟੂ ਆ, ਉਹ ਕਾਂਗਰਸ ਨੂੰ ਛੱਡ ਕੇ ਜਿਹੜਾ ਕਹਿ ਲੋ ਬੀਜੇਪੀ ਦੇ ਵਿੱਚ ਜਾਂਦਾ ਰਿਹਾ। ਤੇ ਲੋਕ ਅੱਬਾ ਅੱਬਾ ਕਰੀ ਜਾਂਦੇ ਆ। ਕੀ ਗੱਲ ਆ, ਅੱਬਾ ਅੱਬਾ ਕਾਹਦੀ ਕਰਦੇ ਆ? ਕਿਸੇ ਦੇ ਪਿਓ ਦਾ ਰਾਜ ਆ ਯਾਰ? ਅਗਲੇ ਜਾਣਗੇ ਪਾਰਟੀ ਦੇ ਵਿੱਚ। ਜੇ ਰਿੰਕੂ ਨੇ ਝਾੜੂ ਪਾਰਟੀ ਛੱਡੀ ਆ, ਇਹਦੇ ਵਿੱਚ ਮਾੜਾ ਕੀ ਕੀਤਾ? ਹੁਣ ਜਿਹੜਾ ਕਹਿ ਲੋ ਰਿੰਕੂ ਪਹਿਲਾਂ ਕਾਂਗਰਸ ਛੱਡੀ, ਕਾਂਗਰਸ ਪੰਜਾਬ ਦਾ ਭਲਾ ਨਹੀਂ ਕਰ ਰਹੀ ਸੀ, ਉਹ ਝਾੜੂ ਦੇ ਵਿੱਚ ਆਇਆ। ਉਹਨੂੰ ਲੱਗਿਆ ਕਿ ਝਾੜੂ ਭਲਾ ਨਹੀਂ ਕਰ ਸਕਦਾ ਤੇ ਉਹ ਬੀਜੇਪੀ ਦੇ ਵਿੱਚ ਜਾਂਦਾ ਰਿਹਾ। ਉਹੀ ਕੰਮ ਰਵਨੀਤ ਬਿੱਟੂ ਦਾ। ਰਵਨੀਤ ਬਿੱਟੂ ਵੀ ਪਹਿਲਾਂ ਕਾਂਗਰਸ ਦੇ ਵਿੱਚ ਸੀਗਾ, ਉਹਨੂੰ ਲੱਗਿਆ ਕਿ ਕਾਂਗਰਸ ਪੰਜਾਬ ਦਾ ਭਲਾ ਨਹੀਂ ਕਰ ਸਕਦੀ ਤੇ ਉਹ ਨਾਲ ਦੀ ਨਾਲ ਬੀਜੇਪੀ ਦੇ ਵਿੱਚ ਜਾਂਦਾ ਰਿਹਾ। ਉਹ ਭਰਾਵੋ ਤੁਹਾਡੇ ਮਾਰੇ ਗਿਆ, ਉਹ ਕਿਹੜਾ ਕਿਸੇ ਮਾਰਾ ਗਿਆ? ਤੇ ਜਿਹੜਾ ਹੰਸਰਾਜ ਹੰਸਾ, ਹੁਣ ਜਿਹੜਾ ਕਹਿ ਲੋ ਕਾਂਗਰਸ ਆ, ਕਾਂਗਰਸ ਦੇ ਵਿੱਚੋਂ ਬੰਦੇ ਛੱਡ ਕੇ ਕਾਂਗਰਸ ਨੂੰ ਬੀਜੇਪੀ ਦੇ ਵਿੱਚ ਗਏ ਆ, ਜਿਵੇਂ ਝਾੜੂ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਗਏ ਆ। ਫਿਰ ਕਹਿੰਦੇ ਆ ਵੀ ਜਿਹੜਾ ਹੰਸਰਾਜ ਹੰਸਾ ਇਹ ਬੀਜੇਪੀ ਨੂੰ ਛੱਡ ਕੇ ਝਾੜੂ ਦੇ ਵਿੱਚ ਜਾ ਸਕਦਾ ਤੇ ਜਲੰਧਰ ਤੋਂ ਚੋਣ ਲੜ ਸਕਦਾ। ਹੁਣ ਇਹ ਇਹਨੂੰ ਇਹ ਲੱਗਿਆ ਕਿ ਬੀਜੇਪੀ ਆ ਉਹ ਪੰਜਾਬ ਦਾ ਕੁਝ ਨਹੀਂ ਸਵਾਰ ਸਕਦੀ, ਦੇਸ਼ ਦਾ ਕੁਝ ਨਹੀਂ ਸਵਾਰ ਸਕਦੀ, ਇਸ ਕਰਕੇ ਉਹ ਭਾਈ ਝਾੜੂ ਦੇ ਵਿੱਚ ਆ ਗਿਆ। ਇਹਦੇ ਵਿੱਚ ਮਾੜਾ ਕੋਈ ਨਹੀਂ ਹੋਇਆ। ਇਹਨਾਂ ਨੂੰ ਦਰਦ ਆ, ਇਹਨਾਂ ਨੂੰ ਬਹੁਤ ਜ਼ਿਆਦਾ ਦਰਦ ਆ। ਦੇਸ਼ ਦਾ ਦਰਦ ਆ, ਪੰਜਾਬ ਦਾ ਦਰਦ ਆ? ਨਹੀਂ, ਇਹਨਾਂ ਨੂੰ ਆਪਦੀ ਸੀਟ ਦਾ ਦਰਦ ਆ, ਇਹਨਾਂ ਨੂੰ ਆਪਦੀ ਸੀਟ ਬਚਾਉਣ ਦਾ ਦਰਦ ਆ, ਇਹਨਾਂ ਨੂੰ ਆਪਦੇ ਘਰਾਂ ਦਾ ਦਰਦ ਆ, ਤੁਹਾਡਾ ਦਰਦ ਨਹੀਂਗਾ। ਜਿਵੇਂ ਇੱਕ ਕਮੇਡੀਅਨ ਆ ਕਰਮਜੀਤ ਅਨਮੋਲ ਆ, ਉਹਨੇ ਪਾਰਟੀ ਛੱਡਤੀ ਆ, ਜਿਹੜਾ ਕਹਿ ਲਓ ਪਾਰਟੀ ਦੇ ਵਿੱਚ ਪਹਿਲੇ ਸਮਝ ਲਓ ਵੀ ਝਾੜੂ ਵਿੱਚ ਹੈਗਾ ਸੀ, ਤੇ ਉਹ ਹੁਣ ਫਰੀਦਕੋਟ ਤੋਂ ਟਿਕਟ ਲੜ ਰਿਹਾ। ਉਹ ਆਂਦਾ ਵੀ ਮੈਨੂੰ ਪੰਜਾਬ ਦਾ ਦਰਦ ਆ, ਪਰ ਚਿੱਟੇ ਦੇ ਨਾਲ ਕਈ ਨੌਜਵਾਨ ਮਰ ਗਏ, ਉਦੋਂ ਇਹਦਾ ਦਰਦ ਪਤਾ ਨਹੀਂ ਕਿੱਥੇ ਸੀਗਾ। ਚਲੋ ਇਹਦੇ ਦਰਦ ਦੀ ਤਾਂ ਬਾਅਦ ਦੀ ਗੱਲ, ਇਹਦੀ ਢੂਈ ਢਾਈ ਚ ਦਰਦ ਆ ਜਿਹੜਾ, ਉਹ ਬਾਅਦ ਦੀ ਗੱਲ ਕਰਦੇ ਆ। ਪਰ ਮੈਂ ਇੱਥੇ ਲੋਕਾਂ ਨੂੰ ਕਹਿ ਦੇਵਾਂ ਕਿ ਜਿਹੜਾ ਰਿੰਕੂ ਆ, ਰਿੰਕੂ ਮੈਂ ਤੁਹਾਨੂੰ ਪੁੱਛਦਾ ਕਿ ਪਹਿਲਾਂ ਤੁਸੀਂ ਕਾਂਗਰਸ ਛੱਡੀ, ਫਿਰ ਤੁਸੀਂ ਇਹ ਕਿਹਾ ਕਿ ਕਾਂਗਰਸ ਮਾੜੀ ਆ। ਰਿੰਕੂ ਜਵਾਬ ਦੇ, ਪੰਜਾਬ ਦੇ ਲੋਕ ਜਵਾਬ ਪੁੱਛਦੇ ਆ।
ਕਾਂਗਰਸ ਮਾੜੀ ਆ, ਲੋਕ ਮੰਨ ਗਏ। ਤੂੰ ਝਾੜੂ ਚ ਹੋ ਗਿਆ, ਝਾੜੂ ਚੋਂ ਐਮਪੀ ਦੀ ਚੋਣ ਜਿੱਤ ਗਿਆ, ਫਿਰ ਝਾੜੂ ਚੰਗਾ ਸੀ ਤਾਂ ਝਾੜੂ ਨੂੰ ਛੱਡਿਆ ਕਿਉਂ? ਜਵਾਬ ਦੇ। ਮੈਂ ਨਹੀਂ ਪੁੱਛਦਾ, ਪੰਜਾਬ ਦੇ ਲੋਕ ਪੁੱਛਦੇ ਆ। ਤੁਹਾਨੂੰ ਦਰਦ ਆ ਪੰਜਾਬ ਦਾ ਨਹੀਂ, ਦੇਸ਼ ਦਾ ਨਹੀਂ, ਤੁਹਾਨੂੰ ਦਰਦ ਲੋਕ ਸਭਾ ਹਲਕਿਆਂ ਦਾ ਨਹੀਂ, ਤੁਹਾਨੂੰ ਜਿਹੜਾ ਦਰਦ ਆ ਉਹ ਤੁਹਾਨੂੰ ਕੁਰਸੀਆਂ ਦਾ ਦਰਦ ਆ। ਜੇਕਰ ਤੁਹਾਨੂੰ ਦਰਦ ਹੁੰਦਾ ਤੇ ਤੁਸੀਂ ਕੋਮਾਂ ਦੇ ਵਿੱਚ ਹੋਣੇ ਸੀ। ਜਿਹੜੇ ਪੰਜਾਬ ਦੇ ਹਾਲਾਤ ਚੱਲੀ ਜਾਂਦੇ ਆ, ਪੰਜਾਬ ਦੇ ਨੌਜਵਾਨਾਂ ਤੇ ਅਤਿਆਚਾਰ, ਪੰਜਾਬ ਦੇ ਮਜ਼ਦੂਰਾਂ ਤੇ ਅਤਿਆਚਾਰ, ਪੰਜਾਬ ਦੇ ਕਿਸਾਨਾਂ ਤੇ ਅਤਿਆਚਾਰ, ਪੰਜਾਬ ਦੀਆਂ ਧੀਆਂ ਭੈਣਾਂ ਤੇ ਅਤਿਆਚਾਰ। ਜੇਕਰ ਆ ਰਿੰਕੂ ਵੀਰ, ਜੇ ਤੁਹਾਡੇ ਵਰਗਿਆਂ ਨੂੰ ਦਰਦ ਹੁੰਦਾ ਤਾਂ ਤੇਰੇ ਵਰਗੇ ਕੋਮਾਂ ਦੇ ਵਿੱਚ ਪਏ ਹੋਣੇ ਸੀ। ਤੁਹਾਨੂੰ ਦਰਦ ਕੋਈ ਨਹੀਂਗਾ, ਯਾਦ ਰੱਖੋ, ਤੁਹਾਨੂੰ ਸਿਰਫ ਤੇ ਸਿਰਫ ਸੀਟਾਂ ਦਾ ਦਰਦ ਆ। ਹੁਣ ਤੂੰ ਛੱਡਤੀ ਝਾੜੂ, ਝਾੜੂ ਛੱਡਤਾ ਕਿ ਹੋ ਸਕਦਾ ਤੈਨੂੰ ਉੱਥੋਂ ਟਿਕਟ ਨਾ ਮਿਲਦੀ, ਤੇਰਾ ਮਨ ਡਰਨ ਲੱਗ ਗਿਆ ਕਿ ਮੈਨੂੰ ਲੋਕ ਹਰਾ ਨਾ ਦੇਣ। ਰਿੰਕੂ ਤੜਫਣ ਲੱਗ ਗਿਆ ਕਿਤੇ ਮੈਂ ਜਲੰਧਰ ਤੋਂ ਫਿਰ ਹਾਰ ਨਾ ਜਾਵਾਂ। ਫੇਰ ਲੁਧਿਆਣੇ ਤੋਂ ਜਿਹੜਾ ਆ ਹੈਗਾ ਕੀ ਨਾਂ ਇਹਦਾ, ਰਵਨੀਤ ਬਿੱਟੂ, ਇਹਨੇ ਛੱਡਤੀ ਕਾਂਗਰਸ ਤੇ ਗੱਲਾਂ ਕਰਨ ਲੱਗ ਗਿਆ, ਦਸ ਸਾਲ ਹੋ ਗਏ, ਐ ਹੋ ਗਿਆ, ਐ ਹੋ ਗਿਆ। ਉਹ ਤੁਹਾਨੂੰ ਸਾਲਾਂ ਦੇ ਸਾਲ ਹੋ ਗਏ ਕਾਂਗਰਸ ਵਿੱਚ ਰਹਿੰਦਿਆਂ ਨੂੰ, ਤੇ ਹੋ ਸਕਦਾ ਤੈਨੂੰ ਟਿਕਟ ਨਾ ਮਿਲਦੀ, ਤੈਨੂੰ ਨਾ ਮਿਲਣੀ ਹੋਵੇ ਐਤਕੀਂ, ਕਿਉਂਕਿ ਟਿਕਟ ਵਾਲਾ ਕੰਮ ਕੋਈ ਨਹੀਂਗਾ ਤੇਰਾ। ਤੇਰੇ 'ਚ ਕੋਈ ਐਮਪੀ ਐਮਐਲਏ ਵਾਲੇ ਗੁਣ ਹੈ ਨਹੀਂਗੇ, ਤੇਰੇ 'ਚ ਕੋਈ ਦੇਸ਼ ਬਚਾਉਣ ਵਾਲੀ ਗੱਲਾਂ ਹੈ ਨਹੀਂਗਾ, ਤੇਰੇ ਵਿੱਚ ਪੰਜਾਬ ਨੂੰ ਬਚਾਉਣ ਵਾਲੀਆਂ ਗੱਲਾਂ ਹੈ ਨਹੀਂਗਾ। ਜਦੋਂ ਗੱਲ ਕੀਤੀ ਆ, ਸਿਰਫ ਇਹੀ ਗੱਲ ਕੀਤੀ ਆ, ਸਾਡਾ ਸ਼ਹੀਦਾਂ ਦਾ ਪਰਿਵਾਰ ਆ, ਸਾਡਾ ਸ਼ਹੀਦਾਂ ਦਾ ਪਰਿਵਾਰ ਆ। ਜੇ ਗੱਲ ਕੀਤੀ ਆ, ਸਿੱਖਾਂ ਦੇ ਖਿਲਾਫ ਗੱਲ ਕੀਤੀ ਆ, ਜੇਕਰ ਗੱਲ ਕੀਤੀ ਆ, ਮੈਂ ਇਹ ਨਹੀਂ ਆਂਹਦਾ ਵੀ ਤੂੰ ਖਾਲਿਸਤਾਨ ਦੇ ਖਿਲਾਫ ਨਾ ਬੋਲ, ਮੈਂ ਕਹਿੰਦਾ ਇੱਕ ਵਾਰੀ ਨਹੀਂ ਪੰਜਾਹ ਵਾਰੀ ਬੋਲ, ਪਰ ਜਦੋਂ ਕੋਈ ਹਿੰਦੂ ਰਾਸ਼ਟਰ ਦੀ ਗੱਲ ਹੁੰਦੀ ਆ ਉਦੋਂ ਰਵਨੀਤ ਬਿੱਟੂ ਸਿਆਂ ਤੈਨੂੰ ਦੰਦਲਾਂ ਪੈਂਦੀਆਂ ਸੀ। ਇਹ ਗੱਲ ਮੈਂ ਨਹੀਂ, ਇਹ ਗੱਲ ਪੰਜਾਬ ਦੇ ਲੋਕ ਕਹਿੰਦੇ ਆ। ਅੱਜ ਰਵਨੀਤ ਬਿੱਟੂ ਤੈਨੂੰ ਦਰਦ ਕਾਹਦਾ? ਪੰਜਾਬ ਦਾ ਨਹੀਂ, ਤੈਨੂੰ ਲੁਧਿਆਣੇ ਦਾ ਦਰਦ ਨਹੀਂਗਾ, ਤੈਨੂੰ ਦਰਦ ਆ ਤਾਂ ਤੇਰੀ ਸੀਟ ਦਾ ਦਰਦ ਆ, ਤੈਨੂੰ ਦਰਦ ਆ ਤਾਂ ਤੇਰੀ ਕੁਰਸੀ ਦਾ ਦਰਦ ਆ। ਤੇਰਾ ਜਿਹੜਾ ਇਹ ਦਰਦ ਆ, ਤੁਹਾਡੇ ਇਹ ਦਰਦਾਂ ਨੇ ਬੇੜਾ ਬਹਾ ਕੇ ਰੱਖਿਆ। ਹੁਣ ਇਹਨੇ ਝਾੜੂ ਛੱਡਿਆ ਵੀ ਇਹਨੂੰ ਲੱਗਿਆ ਜੇਕਰ ਝਾੜੂ ਨਹੀਂ ਬਚਾ ਸਕਦਾ। ਹੁਣ ਇੱਥੋਂ ਸਾਬਤ ਇਹ ਹੁੰਦਾ, ਕਹਿੰਦੇ ਹੰਸ ਰਾਜ, ਮੀਡੀਆ ਦੀ ਜਾਣਕਾਰੀ ਆ ਵੀ ਬੀਜੇਪੀ ਛੱਡ ਸਕਦੇ ਆ, ਬੀਜੇਪੀ ਛੱਡ ਸਕਦੇ ਆ ਤੇ ਝਾੜੂ 'ਚ ਜਾ ਸਕਦੇ ਆ। ਇੱਥੋਂ ਵੀ ਪਤਾ ਲੱਗ ਗਿਆ ਦਰਦ ਤਾਂ ਕੁਰਸੀ ਦਾ ਦਰਦ ਆ। ਜੇਕਰ ਪੰਜਾਬ ਦੇ ਲੋਕਾਂ ਦਾ ਦਰਦ ਹੁੰਦਾ, ਇਹ ਕੰਮ ਕਦੇ ਨਹੀਂ ਹੋਣਾ ਸੀ। ਯਾਦ ਰੱਖੋ, ਇਹ ਦਰਦ ਕੁਰਸੀਆਂ ਦੇ ਦਰਦ ਰਹੇ ਆ ਤੁਹਾਨੂੰ। ਆ ਜਿਹੜੇ ਲੋਕ ਡੇਲੀ ਮਰਦੇ ਆ, ਕਈ ਇਹੋ ਜਿਹੇ ਪੰਜਾਬ ਦੇ ਵਿੱਚ ਲੋਕ ਆ ਜਿਨ੍ਹਾਂ ਦੇ ਘਰੇ ਦੋ ਡੰਗ ਦੀ ਰੋਟੀ ਨਹੀਂ ਪੱਕਦੀ, ਤੁਹਾਨੂੰ ਇਹਨਾਂ ਦਾ ਦਰਦ ਨਹੀਂਗਾ। ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਕੋਲ ਆਪਦਾ ਮਕਾਨ ਹੈ ਨਹੀਂ, ਆਪਦੇ ਥਾਂ ਹੈ ਨਹੀਂ, ਤੇ ਉਹ ਲੋਕਾਂ ਦੇ ਘਰ ਕਿਰਾਏ ਤੇ ਰਹਿੰਦੇ ਆ, ਤੁਹਾਨੂੰ ਉਹਨਾਂ ਦਾ ਦਰਦ ਹੈ ਨਹੀਂ। ਕਈ ਲੋਕਾਂ ਕੋਲ ਨਾ ਤਾਂ ਕਿਰਾਇਆ ਦੇਣ ਨੂੰ ਪੈਸੇ ਆ, ਉਹ ਝੁੱਗੀਆਂ ਪਾ ਕੇ ਸਰਕਾਰੀ ਜਗ੍ਹਾ ਦੇ ਵਿੱਚ ਰਹਿੰਦੇ ਆ, ਤੁਹਾਨੂੰ ਉਹਨਾਂ ਦਾ ਦਰਦ ਹੈ ਨਹੀਂ। ਤੁਹਾਨੂੰ ਦਰਦ ਤਾਂ ਤੁਹਾਡੀਆਂ ਕੁਰਸੀਆਂ ਦਾ ਦਰਦ ਆ। ਜੇਕਰ ਦਰਦ ਹੁੰਦਾ ਲੋਕਾਂ ਦਾ ਤੇ ਅੱਜ ਤੁਸੀਂ ਕੋਮਾ ਦੇ ਵਿੱਚ ਹੋਣੇ ਸੀ, ਕਿਉਂਕਿ ਪੰਜਾਬ ਦੇ ਹਾਲਾਤ ਇਹੋ ਜਿਹੇ ਬਣ ਚੁੱਕੇ ਆ। ਨਾਲ ਮੈਂ ਇਹ ਦੱਸ ਦੇਵਾਂ ਕਿ ਚਿੱਟੇ ਦੇ ਨਾਲ ਇੰਨੀਆਂ ਕੁ ਮੌਤਾਂ ਹੋਈਆਂ ਤੇ ਮੌਤਾਂ ਹੋਣ ਨੂੰ ਤਿਆਰ ਪਈਆਂ, ਚਿੱਟਾ ਦਿਨ ਬਰ ਦਿਨ ਵੱਧ ਰਿਹਾ। ਤੁਸੀਂ ਇਸ ਮਸਲੇ ਤੇ ਆ ਰਿੰਕੂ ਵੀ ਸੁੱਤਾ ਪਿਆ ਸੀ, ਸਾਰੇ ਦੇ ਸਾਰੇ ਰਵਨੀਤ ਬਿੱਟੂ ਵੀ ਸੁੱਤਾ ਪਿਆ ਸੀ। ਜੇਕਰ ਉੱਠਦੇ ਆ ਤਾਂ ਕੁਰਸੀਆਂ ਵਾਸਤੇ ਉੱਠਦੇ ਆ, ਤੁਹਾਨੂੰ ਹੋਰ ਕਿਸੇ ਤੋਂ ਤੁਸੀਂ ਕੁਝ ਨਹੀਂ ਲੈਣਾ। ਕਹਿੰਦਾ ਆਵਾਂ ਜਾਵਾਂ ਕੁਰਸੀ ਬਦਲੇ, ਕਹਿੰਦਾ ਆਵਾਂ ਜਾਵਾਂ ਕੁਰਸੀ ਬਦਲੇ, ਮੇਰਾ ਕੰਮ ਨਾ ਲੋਕਾਂ ਵਿੱਚ ਕੋਈ। ਹੁਣ ਤੁਸੀਂ ਦੱਸੋ ਕਿ ਤੁਹਾਰ ਆ ਮੈਂ ਕਹਿੰਦਾ ਰਵਨੀਤ ਬਿੱਟੂ, ਤੁਹਾਡੇ ਕੋਲ ਕੀ ਕਮੀ ਸੀ? ਤੁਸੀਂ ਆ ਪੀੜ੍ਹੀਆਂ ਦਰ ਪੀੜ੍ਹੀਆਂ ਰਾਜਨੀਤੀ ਦੇ ਵਿੱਚ ਹੋ ਗਈਆਂ, ਛੱਡ ਬਾਕੀ ਪੰਜਾਬ ਨੂੰ। ਜਿੱਥੋਂ ਤੂੰ ਐਮਪੀ ਦੀ ਚੋਣ ਜਿੱਤਦਾ ਰਿਹਾ, ਕੀ ਉੱਥੇ ਨਸ਼ਾ ਹੈ ਨਹੀਂਗਾ? ਰਵਨੀਤ ਬਿੱਟੂ ਦੱਸ, ਕਿਹੜੇ ਮੂੰਹ ਨਾਲ ਵੋਟਾਂ ਮੰਗੋਗੇ ਤੇ ਕਿਹੜੇ ਮੂੰਹ ਨਾਲ ਲੋਕੋ ਵੋਟਾਂ ਪਾਓਗੇ? ਇਧਰੋਂ ਪੱਟ ਕੇ ਇੱਧਰ ਲਾਈ ਜਾਂਦੇ, ਇਧਰੋਂ ਪੱਟ ਕੇ ਇੱਧਰ ਜਾਈ ਜਾਂਦੇ ਆ, ਇਹ ਤੁਹਾਡਾ ਸਵਾਰਨਗੇ ਕੀ? ਆ ਜਦੋਂ ਪਾਣੀ ਦੇ ਆ ਜਦੋਂ ਹੜ੍ਹ ਆਇਆ, ਲੋਕਾਂ ਦੇ ਘਰ ਡੁੱਬ ਗਏ, ਲੋਕਾਂ ਦੇ ਘਰ ਤਬਾਹ ਹੋ ਗਏ, ਲੋਕਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਪਰ ਸਾਰੇ ਦੇ ਸਾਰੇ ਜਿਨ੍ਹਾਂ ਨੂੰ ਦਰਦ ਆ ਸਿਰਫ ਕੁਰਸੀਆਂ ਦਾ, ਇਹ ਘਰਾਂ 'ਚ ਵੜ ਕੇ ਬੈਠੇ ਰਹੇ। ਤੁਹਾਡੀ ਇਹਨਾਂ ਨੇ ਸਾਰ ਤੱਕ ਨਹੀਂ ਲਈ। ਜਦੋਂ ਮਹਾਮਾਰੀ ਆਈ ਆ ਉਦੋਂ ਸਾਰ ਤੱਕ ਨਹੀਂ ਲਈ। ਇਹ ਤਾਂ ਕਦੇ ਕਦੇ ਆਉਣ ਵਾਲੀਆਂ ਬਿਮਾਰੀਆਂ, ਪਰ ਜਿਹੜੇ ਡੇਲੀ ਬਿਮਾਰੀ ਆਉਂਦੀ ਆ, ਬਿਨਾਂ ਇਲਾਜ ਤੋਂ ਲੋਕ ਮਰ ਰਹੇ ਆ, ਬਿਨਾਂ ਇਲਾਜ ਤੋਂ। ਇਲਾਜ ਵਾਸਤੇ ਤਾਂ ਛੱਡੋ, ਲੋਕਾਂ ਕੋਲ ਹਜ਼ਾਰ ਰੁਪਈਆ ਖੂਨ ਟੈਸਟ ਕਰਾਉਣ ਨੂੰ ਨਹੀਂ ਹੁੰਦਾ। ਉੱਥੇ ਇਹ ਕੀ ਕਰਦੇ ਆ? ਇਹ ਲੋਕੋ ਤੁਹਾਡੀ ਗਲਤੀ ਆ, ਤੁਸੀਂ ਇਹਨਾਂ ਵਰਗਿਆਂ ਨੂੰ ਚੁਣਦੇ ਆ।
ਚਰਨਜੀਤ ਚੰਨੀ ਤਰ੍ਹਾਂ ਕਹਿਣ ਦੇ ਤਰ੍ਹਾਂ ਪਾਥੀਆਂ ਚੱਕੋ, ਤੁਹਾਡੇ ਹੱਥਾਂ 'ਚ ਹੋਣੀਆਂ ਚਾਹੀਦੀਆਂ। ਇਹ ਮੈਂ ਕੋਈ ਇੱਥੇ ਲੀਡਰਾਂ ਦਾ ਵਿਰੋਧ ਨਹੀਂ ਕਰ ਰਿਹਾ, ਮਾਫੀ ਚਾਹੁੰਨਾ। ਲੀਡਰ ਤਾਂ ਲੀਡ ਕਰਨ ਵਾਲੇ ਹੁੰਦੇ ਆ, ਤੁਸੀਂ ਤਾਂ ਕੁਰਸੀਆਂ ਦੇ ਭੁੱਖੇ ਆ। ਲੀਡਰ ਲੀਡ ਕਰਦਾ ਕਿ ਤੁਹਾਨੂੰ ਫ੍ਰੀ ਦੀ ਸਹੂਲਤ ਨਹੀਂ ਚਾਹੀਦੀ। ਅੱਜ ਮੈਨੂੰ ਰਿੰਕੂ ਜਵਾਬ ਦੇਵੇ ਕਿ ਝਾੜੂ ਚੋਂ ਮੁਸ਼ਕ ਆਉਣ ਲੱਗ ਗਿਆ ਸੀ, ਕਿ ਬੌਕਰ ਨੂੰ ਗੋਹਾ ਲੱਗ ਗਿਆ ਸੀ ਜਿਹੜਾ ਅੱਜ ਛੱਡ ਕੇ ਲੰਘ ਗਿਆ? ਅੱਜ ਮੈਨੂੰ ਆਹ ਦੱਸੇ ਕਿ ਪੰਜੇ ਚੋਂ ਮੁਸ਼ਕ ਆਉਣ ਲੱਗ ਗਿਆ ਜਿਹੜਾ ਭੱਜ ਕੇ ਜਾਂਦਾ ਰਿਹਾ? ਕਹਿੰਦੇ ਕਮਲ ਦਾ ਫੁੱਲ ਬੜਾ ਵਧੀਆ ਹੁੰਦਾ, ਅਸਾਂ ਤਾਂ ਕਦੇ ਦਰਸ਼ਨ ਹੀ ਨਹੀਂ ਕੀਤੇ। ਜੇਕਰ ਹੰਸਰਾਜ ਹੰਸ ਛੱਡ ਕੇ ਜਾਂਦੇ ਆ ਕਮਲ ਦੇ ਫੁੱਲ ਨੂੰ, ਕੀ ਗੱਲ ਉਹਦੇ ਵਿੱਚ ਸੱਪ ਬੈਠਾ ਸੀ? ਸਿਰਫ ਤੇ ਸਿਰਫ ਲੜਾਈ ਕਾਹਦੀ? ਕੁਰਸੀਆਂ ਦੀ, ਕੁਰਸੀਆਂ ਦੀ ਲੜਾਈ ਆ। ਤੁਸੀਂ ਲੋਕਾਂ ਦੀ ਲੜਾਈ ਅੱਜ ਤੱਕ ਲੜੀ ਨਹੀਂ। ਔਰ ਤੁਸੀਂ ਸ਼ਹੀਦਾਂ ਦੇ ਦਿਨਾਂ ਤੇ, ਜਦੋਂ ਸ਼ਹੀਦਾਂ ਦਾ ਸ਼ਹੀਦਾਂ ਦੇ ਦਿਨ ਆਉਂਦੇ ਆ, ਚਾਹੇ ਉਹ ਊਧਮ ਸਿੰਘ ਦੇ ਆਉਣ, ਚਾਹੇ ਸ਼ਹੀਦ ਭਗਤ ਸਿੰਘ ਦੇ ਆਉਣ, ਤੁਸੀਂ ਉਸ ਟਾਈਮ ਤੇ ਆਪਦਾ ਖੂਨ ਬੜਾ ਪਿਘਲਾਉਂਦੇ ਆ, ਬੜੇ ਤਗੜੇ ਨਾਅਰੇ ਲਾਉਂਦੇ ਆ, ਪਰ ਤੁਸੀਂ ਅੰਗਰੇਜ਼ਾਂ ਨਾਲੋਂ ਘੱਟ ਨਹੀਂ ਗੇ। ਆ ਇੰਨਾ ਤਾਂ ਅੰਗਰੇਜ਼ ਔਖਾ ਨਹੀਂ ਕਰਦੇ ਸੀ। ਅੰਗਰੇਜ਼ ਇੱਕੇ ਵਾਰੀ ਮਾਰ ਕੇ ਟੰਟਾ ਮੁਕਾਉਂਦੇ ਸੀ, ਅੰਗਰੇਜ਼ ਇੱਕੇ ਵਾਰੀ ਗੋਲੀ ਮਾਰ ਕੇ ਟੰਟਾ ਮੁਕਾ ਦਿੰਦੇ ਸੀ, ਪਰ ਤੁਸੀਂ ਲੋਕ ਇੱਕੇ ਵਾਰੀ ਨਹੀਂ ਮਾਰਦੇ, ਤੁਸੀਂ ਹੌਲੀ ਹੌਲੀ ਮਾਰਦੇ ਆ, ਡੇਲੀ ਮਾਰਦੇ ਆ, ਮਿੰਟ ਮਿੰਟ ਬਾਅਦ ਮਾਰਦੇ ਆ। ਜਾਨੋਂ ਨਹੀਂ ਮਾਰਦੇ, ਹੌਸਲੇ ਮਾਰਦੇ ਆ, ਦਿਮਾਗੋਂ ਮਾਰਦੇ ਆ। ਇੱਕ ਪਾਸੇ ਬਿਮਾਰ ਮੁੰਡਾ ਪਿਆ, ਇੱਕ ਪਾਸੇ ਬਿਮਾਰ ਬਾਪੂ ਪਿਆ, ਇਲਾਜ ਨੂੰ ਪੈਸੇ ਹੈ ਨਹੀਂ, ਦੋਨੇ ਇੱਕ ਦੂਜੇ ਨੂੰ ਵੇਖ ਕੇ ਮਰੀ ਜਾਂਦੇ ਆ। ਉਧਰੋਂ ਮਾਂ ਤੇ ਪਿਓ, ਕੱਲਾ ਕੱਲਾ ਪੋਤਾ, ਆ ਸਿਰਿੰਜ ਲਾਈ ਉਹਨਾਂ ਦੇ ਸਾਹਮਣੇ, ਉਹ ਦੋਨੇ ਦੋਨੇ ਜੀ ਆਪਦੇ ਮੁੰਡੇ ਨੂੰ ਵੇਖ ਕੇ ਮਰੀ ਜਾਂਦੇ ਆ। ਇਹਦਾ ਜ਼ਿੰਮੇਦਾਰ ਕੌਣ ਆ? ਇਹਨੂੰ ਚਲਾ ਕੌਣ ਰਿਹਾ ਦੇਸ਼ ਨੂੰ? ਇਹ ਪੰਜਾਬ ਦੇ ਵਿੱਚ ਸਰਕਾਰ ਕੀ ਕਰੀ ਜਾਂਦੀ ਆ? ਇਹ ਤੁਸੀਂ ਦੱਸਣਾ। ਸਿਰਫ ਕੁਰਸੀਆਂ ਚੇਂਜ ਕਰੀ ਜਾਂਦੇ ਆ, ਹੋਰ ਤੁਸੀਂ ਲੋਕਾਂ ਦੇ ਪੱਲੇ ਕੀ ਪਾਈ ਜਾਂਦੇ ਆ? ਉਹ ਬਰਸਾਤੀ ਡੱਡੂਓ, ਤੁਸੀਂ ਸਾਢੇ ਚਾਰ ਸਾਲਾਂ ਬਾਅਦ ਆਪਦਾ ਮੂੰਹ ਵਿਖਾਉਣ ਆ ਜਾਂਦੇ ਆ। ਬਰਸਾਤੀ ਡੱਡੂਓ, ਪੰਜਾਬ ਦੇ ਲੋਕਾਂ ਦਾ ਘਾਣ ਕਿਉਂ ਕਰੀ ਜਾਂਦੇ ਆ? ਫੇਰ ਉਹ ਕੱਲੀ ਮਾਂ ਜਿਹਦੇ ਸਿਰ ਤੇ ਉਹਦਾ ਸਾਈਂ ਨਹੀਂ ਰਿਹਾ ਤੇ ਉਹਦਾ ਕੱਲਾ ਕੱਲਾ ਪੁੱਤ ਵੀਹ ਪੱਚੀ ਲੱਖ ਰੁਪਈਆ ਪੜ੍ਹਾਈ ਤੇ ਲਾਇਆ, ਉਲਟਾ ਡਾਂਗਾਂ ਖਾਂਦਾ। ਡਾਂਗਾਂ ਖਾਣ ਤੋਂ ਬਾਅਦ ਉਹਨੇ ਕੁਛ ਨਾ ਕੁਛ ਕਰਜ਼ਾ ਚੱਕਿਆ ਤੇ ਵੀਜ਼ਾ ਬਾਹਰ ਦਾ ਲਵਾਇਆ। ਓਏ ਉਹ ਮਾਂ ਡੇਲੀ ਵੀਡੀਓ ਕਾਲ ਕਰਕੇ ਰੋਈ ਜਾਂਦੀ ਆ। ਉਹਨੂੰ ਮਾਰਨ ਵਾਲੇ ਕੌਣ?
ਤੁਸੀਂ ਆ। ਤੁਹਾਡੇ ਪੁੱਤ ਵੀ ਤੁਹਾਡੇ ਕੋਲ ਬੈਠੇ, ਤੁਹਾਡੇ ਮਾਪੇ ਵੀ ਤੁਹਾਡੇ ਕੋਲ ਬੈਠੇ। ਸਾਡੇ ਮਾਪੇ ਵੀ ਰੋਂਦੇ, ਸਾਡੇ ਮਾਪੇ ਰੋਂਦੇ ਆਏ ਆ ਬਚਪਨ ਦੇ ਵਿੱਚ, ਸਾਡੇ ਮਾਪੇ ਰੋਂਦੇ ਆਏ ਆ ਜਵਾਨੀ ਦੇ ਵਿੱਚ, ਅੱਜ ਬੁਢਾਪੇ ਦੇ ਵਿੱਚ ਵੀ ਰੋਂਦੇ ਫਿਰਦੇ ਆ। ਨਾ ਬਚਪਨ ਵੇਖਿਆ, ਨਾ ਜਵਾਨੀ ਵੇਖੀ, ਨਾ ਬੁਢੇਪਾ ਵੇਖਿਆ। ਕਾਰਨ ਕੀ? ਜਵਾਨੀ ਦੇ ਵਿੱਚ ਜਵਾਨੀ ਮੰਨਣੀ ਹੁੰਦੀ ਆ, ਪਰ ਘਰ ਦੀ ਗਰੀਬੀ ਚੱਕੀ। ਉਹ ਤਿੰਨੇ ਚੀਜ਼ਾਂ ਹੀ ਤੁਹਾਡੇ ਕੋਲ ਆ। ਇਹਦੇ ਜਵਾਬਦੇਹੀ ਕੌਣ ਆ? ਤੁਸੀਂ ਲੋਕ ਆ। ਜੇਕਰ ਤੁਹਾਨੂੰ ਇਹ ਲੱਗਦਾ ਕਿ ਬੀਜੇਪੀ ਕੁਛ ਕਰੂਗੀ, ਫਿਰ ਹੰਸਰਾਜ ਹੰਸ ਕਿਉਂ ਛੱਡੂਗਾ? ਦੱਸੋ। ਜੇਕਰ ਲੱਗਦਾ ਝਾੜੂ ਕੁਝ ਕਰੂਗਾ, ਫਿਰ ਰਿੰਕੂ ਨੇ ਕਿਉਂ ਛੱਡੀ? ਦੱਸੋ, ਦੱਸ ਦੱਸ। ਰਵਨੀਤ ਬਿੱਟੂ ਸਿਰਫ ਤੇ ਸਿਰਫ ਕੁਰਸੀ ਮਾਰਾ ਗਿਆ, ਸਿਰਫ ਤੇ ਸਿਰਫ ਕੁਰਸੀ ਮਾਰਾ, ਹੋਰ ਪੱਲੇ ਪੰਜਾਬ ਦੇ ਕੱਖ ਨਹੀਂ ਛੱਡੇ। ਪੰਜਾਬ ਦੇ ਲੋਕੋ, ਤੁਸੀਂ ਜ਼ਿੰਮੇਦਾਰ ਆ। ਤੁਹਾਡੇ ਦਾਦੇ ਪੜਦਾਦੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਆਏ ਆ। ਤੁਸੀਂ ਟੇਢਾ ਜਿਹਾ ਮੂੰਹ ਕਰਕੇ ਇਹ ਕਹਿ ਦਿੰਦੇ ਆ ਕਿ ਅਸੀਂ ਤਾਂ ਇਹੀ ਕੰਮ ਕਰਨਾ। ਨਹੀਂ, ਤੁਹਾਨੂੰ ਇਹਨਾਂ ਨੇ ਸਿਹਤ ਸਿੱਖਿਆ ਦਾ ਪ੍ਰਬੰਧ ਨਹੀਂ ਕਰਕੇ ਦਿੱਤਾ, ਤੁਹਾਨੂੰ ਫ੍ਰੀ ਦੀਆਂ ਸਹੂਲਤਾਂ ਦੇ ਵਿੱਚ ਪਾਇਆ, ਤੁਹਾਡਾ ਬੇੜਾ ਬਿਠਾਇਆ ਇਹਨਾਂ ਨੇ। ਯਾਦ ਰੱਖ ਲਓ, ਜੇਕਰ ਤੁਸੀਂ ਹੁਣ ਕੁਝ ਕਰਨਾ ਚਾਹੁੰਦੇ ਆ, ਪਹਿਲਾਂ ਤੁਹਾਡੇ ਦਾਦੇ ਪੜਦਾਦਿਆਂ ਦਾ ਬੇੜਾ ਬੈਠਾ, ਅੱਜ ਇਹ ਆਪਣਾ ਬੇੜਾ ਬਿਠਾਉਣ ਨੂੰ ਫਿਰਦੇ ਆ। ਹੁਣ ਬਾਕੀ ਮਰਜ਼ੀ ਤੁਹਾਡੀ ਆ। ਤੁਸੀਂ ਵੋਟ ਪਾਉਣ ਦੀ ਬਜਾਏ ਇਹਨਾਂ ਦੀਆਂ ਨੀਤੀਆਂ ਦੇ ਖਿਲਾਫ ਖੜੇ ਹੋ ਜਾਓ, ਐਮਐਲਏ ਐਮਪੀ ਆਜ਼ਾਦ ਖੜੇ ਹੋ ਜਾਓ। ਦੋ ਹਜ਼ਾਰ ਬਾਈ ਚ ਮੈਂ ਵੀ ਐਮਐਲਏ ਖੜਾ ਹੋਇਆ ਸੀ, ਗੱਲ ਹਾਰ ਜਿੱਤ ਦੀ ਨਹੀਂ ਗੀ। ਇਹਨਾਂ ਨੂੰ ਵਿਖਾਓ ਕਿ ਅਸੀਂ ਤੁਹਾਡੀਆਂ ਨੀਤੀਆਂ ਦੇ ਖਿਲਾਫ ਖੜਨ ਜੋਗਰੇ ਹੋ ਗਏ ਆ। ਤੇ ਜੇਕਰ ਮੈਂ ਕੁਝ ਗਲਤ ਕਿਹਾ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।